ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਜੀ ਦੇ ਦਫ਼ਤਰ ਤੋਂ ਗੱਲ ਕਰ ਰਹੀ ਹਾਂ। ਕੀ ਤੁਸੀਂ ਦੋ ਮਿੰਟ ਗੱਲ ਕਰ ਸਕਦੇ ਹੋ?
ਹਾਂਜੀ, ਬੋਲੋ ਜੀ।
ਮਾਨ ਸਾਹਿਬ ਜਾਣਨਾ ਚਾਹੁੰਦੇ ਨੇ, ਤੁਹਾਨੂੰ ਮੁਫਤ ਬਿਜਲੀ ਮਿਲਦੀ ਹੈ?
ਬਿਜਲੀ ਤਾਂ ਹਾਂਜੀ ਠੀਕ ਹੈ ਜੀ, ਰੁਜ਼ਗਾਰ ਨਹੀਂ ਮਿਲਿਆ ਜੀ।
ਅੱਛਾ, ਕੋਈ ਗੱਲ ਨਹੀਂ, ਮੈਂ ਤੁਹਾਡੀ ਜਾਣਕਾਰੀ ਮਾਨ ਸਾਹਿਬ ਤੱਕ ਪਹੁੰਚਾ ਦਾਂਗੀ। ਕੀ ਤੁਸੀਂ ਦੋ
ਨਹੀਂ, ਮਾਨ ਸਾਹਿਬ ਨੂੰ ਕਹੋ ਸਾਨੂੰ ਸਮਾਂ ਹੀ ਦੇ ਦਿਓ ਜੀ। ਉਹ ਕਹਿੰਦੇ ਸੀ ਆਮ ਆਮ ਆਦਮੀ ਪਾਰਟੀ ਆਮ ਘਰਾਂ ਦੀ ਆ ਜੀ, ਤੇ ਸਾਨੂੰ ਮਿਲ ਲੈਣ ਆਮ ਲੋਕਾਂ ਨੂੰ।
ਹਾਂ ਕੋਈ ਗੱਲ ਨਹੀਂ, ਮੈਂ ਤੁਹਾਡੀ ਜਾਣਕਾਰੀ ਪਹੁੰਚਾ ਦਾਂਗੀ ਉਹਨਾਂ ਤੱਕ, ਉਹ ਤੁਹਾਡਾ ਜ਼ਰੂਰ ਮਿਲਣਗੇ।
ਨਹੀਂ, ਉਹਨਾਂ ਨੂੰ ਇੱਕ ਬੇਨਤੀ ਕਰ ਦਿਓ ਜੀ, ਉਹ ਤਰਨ ਤਾਰਨ ਰੋਜ਼ ਜਾਂਦੇ ਆ ਤੇ ਤਰਨ ਤਾਰਨ ਸ਼ਹਿਰ 'ਚ ਹੀ ਗਾਂਧੀ ਪਾਰਕ ਪੈਂਦਾ, ਉੱਥੇ ਵੀ ਆਮ ਘਰਾਂ ਦੇ ਜਵਾਕ ਬੈਠੇ ਆ,
ਹਾਂਜੀ। ਹਾਂਜੀ, ਠੀਕ ਹੈ ਜੀ, ਮੈਂ
ਤੇ ਕਿਰਪਾ ਕਰਕੇ ਉਹਨਾਂ ਨੂੰ ਵੀ ਮਿਲ ਲੈਣ ਉਹ।
ਠੀਕ ਹੈ ਜੀ। ਹਾਂਜੀ, ਜਦੋਂ ਜ਼ੀਰੋ ਬਿੱਲ ਆਉਂਦਾ ਫਿਰ ਤਾਂ ਤੁਹਾਡੇ ਕਾਫੀ ਪੈਸੇ ਬਚ ਜਾਂਦੇ ਹੋਣਗੇ ਉਦੋਂ।
ਬਿੱਲ ਮੈਡਮ ਅਸੀਂ ਪੇ ਕਰ ਦਾਂਗੇ, ਜੇਕਰ ਸਾਡੀਆਂ ਤਨਖਾਹਾਂ ਚੰਗੀਆਂ ਹੋਣਗੀਆਂ ਬਿੱਲ ਵੀ ਪੇ ਕਰ ਦਾਂਗੇ।
ਹਾਂਜੀ, ਤਾਂ ਕਿੰਨੇ ਪੈਸੇ ਆ ਜਾਂਦੇ ਨੇ ਬਿੱਲ ਦੇ, ਕਿੰਨੇ ਬਚ ਜਾਂਦੇ ਨੇ ਜਦੋਂ ਬਿੱਲ ਨਹੀਂ ਆਉਂਦਾ?
ਮੈਂ ਕਹਿੰਦਾ ਜੀ ਸਾਨੂੰ ਖਰਚੇ ਦਾ ਪ੍ਰਬੰਧ ਚੱਕਰ ਹੀ ਕੋਈ ਨਹੀਂ, ਜਿਹੜੀ ਚੀਜ਼ ਅਸੀਂ ਵਰਤਣੀ ਆ ਉਹਦੇ ਪੈਸੇ ਅਸੀਂ ਦੇ ਦਾਂਗੇ, ਸਾਨੂੰ ਰੁਜ਼ਗਾਰ ਦਿਓ।
ਹਾਂਜੀ। ਕੋਈ ਗੱਲ ਨਹੀਂ, ਮੈਂ ਤੁਹਾਡੀ ਜਾਣਕਾਰੀ ਪਹੁੰਚਾ ਦਾਂਗੀ। ਮੈਂ ਬਿੱਲਾਂ ਦੀ ਫੀਡਬੈਕ ਲੈ ਰਹੀ ਸੀ ਜੀ, ਤਾਂ ਪੁੱਛਿਆ ਸੀ ਜੀ।
ਨਹੀਂ, ਫੀਡਬੈਕ ਤਾਂ ਠੀਕ ਆ ਮੈਡਮ, ਤੁਹਾਡਾ ਸਵਾਗਤ ਹੈ ਜੀ ਆਇਆਂ ਜੀ ਆਇਆਂ ਨੂੰ, ਤੁਸੀਂ ਫੋਨ ਕੀਤਾ ਸਾਨੂੰ, ਠੀਕ ਹੈ ਜੀ। ਪਰ ਬੇਨਤੀ ਆ ਕਿ ਜਿਹੜੇ ਪਾਸੇ ਧਿਆਨ ਦੇਣਾ ਉੱਧਰ ਧਿਆਨ ਦਿਵਾਓ ਜੀ। ਮੇਰੀ ਐਟ the rate ਰਿਕਾਰਡਿੰਗ ਉਹਨਾਂ ਨੂੰ ਪਾ ਦਿਓ।
ਹਾਂਜੀ ਸਰ। ਹਾਂਜੀ, ਠੀਕ ਹੈ, ਤੁਹਾਡੀ ਜਾਣਕਾਰੀ ਉਹਨਾਂ ਤੱਕ ਪਹੁੰਚਾ ਦਿੱਤੀ ਜਾਏਗੀ ਜੀ। ਸਰ, ਪਹਿਲੀਆਂ ਸਰਕਾਰਾਂ ਦੌਰਾਨ ਤੁਹਾਡਾ ਬਿੱਲ ਜ਼ਿਆਦਾ ਆਉਂਦਾ ਸੀ ਨਾ?
ਠੀਕ ਹੈ। ਨਹੀਂ ਮੈਡਮ, ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਜੀ, ਬਿੱਲ ਦੀ ਤਾਂ ਕੋਈ ਪ੍ਰੋਬਲਮ ਹੀ ਹੈ ਨਹੀਂ। ਬਿੱਲ ਜੇਕਰ ਅਸੀਂ ਕਮਾਵਾਂਗੇ, ਚੰਗੀ ਆਰਥਿਕ ਸਥਿਤੀ ਹੋਊਗੀ ਤਾਂ ਬਿੱਲ ਪੇ ਕਰ ਦਿਆਂਗੇ, ਠੀਕ ਹੈ ਜੀ। ਅਸੀਂ ਮੰਗਤੇ ਥੋੜ੍ਹੀ ਹਾਂ ਜੀ। ਜਿਹੜੇ ਲੋਕ ਨੇ ਸਾਡੇ ਪੰਜਾਬ ਦੇ, ਮੰਗਤੇ ਨਹੀਂ ਹੈਗੇ, ਇਹ ਮਿਹਨਤਕਸ਼ ਜਿਹੜੇ ਇਨਸਾਨ ਲੋਕ ਹੈਗੇ ਸਾਡੇ, ਠੀਕ ਹੈ ਜੀ, ਸੰਘਰਸ਼ੀ ਲੋਕ ਆ।
ਹਾਂਜੀ ਸਰ।
ਇਹਨਾਂ ਨੂੰ ਆ ਫਰੀ ਦੀਆਂ ਟੌਫੀਆਂ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਰੁਜ਼ਗਾਰ ਦੀ ਲੋੜ ਆ।
ਹਾਂਜੀ। ਹਾਂ
ਕਿਰਪਾ ਕਰਕੇ ਇਹ ਵਾਲਾ ਸੁਨੇਹਾ ਉਹਨਾਂ ਨੂੰ ਪਹੁੰਚਾਓ। ਉਹ ਰੋਜ਼ ਜਹਾਜ਼ ਦੇ ਠੂੰ ਕਰਕੇ ਉੱਤੋਂ ਹੀ ਲੰਘ ਜਾਂਦੇ ਆ, ਉਹਨਾਂ ਨੂੰ ਨੀ ਦਿਖਦਾ ਵੀ ਨੌਜਵਾਨ ਜਿਹੜੇ ਵਿਚਾਰੇ ਥੱਲੇ ਧਰਨੇ ਲਾਈ ਬੈਠੇ ਆ।
ਹਾਂਜੀ ਸਰ, ਉਹਨਾਂ ਨੇ ਨੌਕਰੀਆਂ ਕੱਢੀਆਂ ਸੀ ਜੀ, ਤੁਸੀਂ ਅਪਲਾਈ ਕਰ ਲੈਂਦੇ ਜੀ।
ਉਹ ਮੈਡਮ ਜਿਹੜੇ ਆਲਰੇਡੀ ਵਿਚਾਰੇ ਨੌਕਰੀ ਧੱਕੇ ਖਾਈ ਜਾਂਦੇ ਆ ਸਰਕਾਰੀ ਵਿਭਾਗਾਂ 'ਚ, ਤੇ ਉਹ ਉਹ ਤਾਂ ਰੋਈ ਜਾਂਦੇ ਆ, ਹੋਰ ਨੌਕਰੀ ਲੈ ਕੇ ਕੀ ਕਰੀਏ ਜੀ?
ਅੱਛਾ।
ਮੈਂ ਆਲਰੇਡੀ ਠੇਕਾ ਮੁਲਾਜ਼ਮ ਯੂਨੀਅਨ ਦਾ ਮੈਂਬਰ ਹੈਗਾ ਹਾਂ, ਤੇ ਜਿਹੜੇ ਆਲਰੇਡੀ ਤੁਹਾਡੇ ਮਤਲਬ ਪਰਿਵਾਰ ਦੇ ਵਿੱਚ ਹੈਗੇ ਉਹਨਾਂ ਨੂੰ ਤਾਂ ਖੁਸ਼ ਕਰ ਲਓ, ਨਵੇਂ ਆ ਕੇ ਉਹ ਵੀ ਵਿਚਾਰੇ ਸਾਡੇ ਵਾਂਗੂ ਰੋਣਗੇ।
ਹਾਂਜੀ ਸਰ, ਕੋਈ ਗੱਲ ਨਹੀਂ, ਮੈਂ ਤੁਹਾਡੀ ਜਾਣਕਾਰੀ ਪਹੁੰਚਾ ਦਾਂਗੀ ਮਾਨ ਸਾਹਿਬ ਤੱਕ। ਕੀ ਤੁਸੀਂ ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਹੋ?
ਨਹੀਂ ਨਹੀਂ, ਜਿਹੜੀ ਚੀਜ਼ ਦੀ ਸ਼ਲਾਘਾ ਕਰਨੀ ਬਣਦੀ ਉਹਦੀ ਅਸੀਂ ਕਰਦੇ ਹਾਂ, ਪਰ ਆ ਜਿਹੜੇ ਆਮ ਇਹ ਕਹਿੰਦੇ ਸੀਗੇ ਸਾਡੇ ਦਰਵਾਜ਼ੇ ਸਦਾ ਆਮ ਲੋਕਾਂ ਲਈ ਖੁੱਲ੍ਹੇ ਆ, ਤੇ ਹੁਣ ਆਮ ਲੋਕਾਂ ਨੂੰ ਬਾਹਰ ਮਾਰਚ ਕਰਨ ਵੀ ਨਹੀਂ ਦਿੰਦੇ।
ਹਾਂਜੀ।
ਬਾਹਰ ਇੰਨੀ ਸੀ ਆਰ ਪੀ ਐਫ ਲਾਤੀ ਕਿ ਉਹਨੂੰ ਜਲਿਆਂਵਾਲਾ ਬਾਗ ਬਣਾਤਾ ਇਹਨਾਂ ਨੇ। ਸਾਨੂੰ ਬਾਹਰ ਮਤਲਬ ਅਸੀਂ ਭਾਰਤ ਦੇਸ਼ ਦੇ ਵਾਸੀ ਨਹੀਂ ਹੈਗੇ, ਪੰਜਾਬ ਦੇ ਵਾਸੀ ਨਹੀਂ ਹੈਗੇ? ਸਾਡਾ ਨਹੀਂ ਮਨ ਕਰਦਾ ਵੀ ਅਸੀਂ ਆਪਦੇ ਮੁੱਖ ਮੰਤਰੀ ਨੂੰ ਮਿਲੀਏ?
ਹਾਂਜੀ, ਮੈਂ ਤੁਹਾਡੀ ਜਾਣਕਾਰੀ ਮਾਨ ਸਾਹਿਬ ਤੱਕ ਪਹੁੰਚਾ ਦਾਂਗੀ, ਉਹ ਜਲਦੀ ਤੁਹਾਨੂੰ ਸੰਪਰਕ ਕਰ।
ਉਹ ਜਾਣਕਾਰੀ ਲੈਣਾ ਹੀ ਨਹੀਂ ਚਾਹੁੰਦੇ ਜੀ। ਉਹ ਉਹ ਜਾਣਕਾਰੀ ਬਸ ਸ਼ੁਗਲੇ ਸਟੂਲੇ ਸੁਣਾ ਕੇ ਲੋਕਾਂ ਨੂੰ ਸ਼ੁਗਲੇ ਸੁਣਾ ਕੇ ਮੁੜ ਜਾਂਦੇ ਆ ਉਹ। ਉਹ ਮਤਲਬ ਸਾਡੇ ਲਈ ਮਾਣਯੋਗ ਹੈ, ਪਰ ਬੇਨਤੀ ਹੈ ਕਿ ਸਾਨੂੰ ਹੋਰ ਅਕਾਓ ਨਾ। ਜਿਹੜੇ ਵਿਚਾਰੇ ਉਹ ਭੈਣ ਸਾਡੀਆਂ ਭੈਣਾਂ ਜਿਹੜੀਆਂ ਬੀਬੀਆਂ ਰਾਤ ਨੂੰ ਠੰਡ 'ਚ ਵਿਚਾਰੀਆਂ ਬਾਹਰ ਬੈਠੀਆਂ ਉੱਥੇ, ਉਹਨਾਂ ਦਾ ਜੀਅ ਕਰਦਾ ਬੱਚੇ ਛੱਡ ਕੇ ਜਾਣ ਨੂੰ ਉੱਥੇ?
ਹਾਂਜੀ, ਠੀਕ ਹੈ ਜੀ।
ਦੱਸੋ ਮੈਨੂੰ।
ਹਾਂਜੀ।
ਇਹ ਰਿਕਾਰਡਿੰਗ ਕਰ ਲਿਓ ਜੀ ਮੇਰੀਆਂ ਗੱਲਾਂ ਇਹ, ਤੇ ਨੰਬਰ ਵੀ ਮੇਰਾ ਤੁਹਾਡੇ ਕੋਲ ਆ ਹੀ ਗਿਆ ਹੋਣਾ ਜਿਹੜਾ ਬੋਲ ਰਿਹਾ ਮੈਂ।
ਹਾਂਜੀ। ਹਾਂਜੀ ਸਰ, ਰਿਕਾਰਡਿੰਗ ਹੋ ਜਾਂਦੀ ਹੈ ਜੀ।
ਹਾਂ, ਉਹਨਾਂ ਨੂੰ ਇਹ ਬੇਨਤੀ ਕਰ ਦਿਓ ਵੀ ਠੀਕ ਹੈ ਤੇ ਵੀ ਤੁਸੀਂ ਸਾਡੇ ਪੰਜਾਬ ਨੂੰ ਹੈੱਡ ਕਰ ਰਹੇ ਹੋ, ਠੀਕ ਹੈ ਜੀ। ਹੋਰ ਕਿਹਨੂੰ ਰੋਈਏ? ਜੇ ਸਾਡੇ ਪਰਿਵਾਰ 'ਚ ਮਸਲਾ ਹੁੰਦਾ, ਅਸੀਂ ਆਪਦੇ ਪਰਿਵਾਰਕ ਜਿਹੜਾ ਸਾਡਾ ਹੈੱਡ ਹੁੰਦਾ ਅਸੀਂ ਉਹਨੂੰ ਰੌਲਾ ਪਾਉਂਦੇ ਹਾਂ। ਹੁਣ ਪੰਜਾਬ ਦਾ ਹੈੱਡ ਕੌਣ ਹੈ?
ਹਾਂਜੀ।
CM ਸਾਹਿਬ ਹੀ ਆ।
ਹਾਂਜੀ।
ਤੇ ਸਾਡੀ ਗੱਲ ਜੇ CM ਨਹੀਂ ਸੁਣੂਗਾ ਤੇ ਕੌਣ ਸੁਣੂਗਾ?
ਹਾਂਜੀ।
ਦੱਸੋ ਮੈਨੂੰ।
ਹਾਂਜੀ, ਕੋਈ ਗੱਲ ਨਹੀਂ, ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਏਗਾ ਜੀ।
ਚਾਰ ਸਾਲ ਹੋ ਗਏ ਮੈਡਮ ਇਹ ਮਿੱਠੀਆਂ ਗੋਲੀਆਂ ਦਿੱਤਿਆਂ ਨੂੰ ਵੀ ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਕਈ ਸਾਥੀ ਤਾਂ ਸਾਡੇ ਜਿਹੜੇ ਉਹਨਾਂ ਦੀ ਉਮਰ ਸੀਮਾ ਹੀ ਲੰਘ ਗਈ,
ਹਾਂਜੀ।
ਠੀਕ ਹੈ ਨਾ ਜੀ, ਉਹ ਜਬਰੀ ਰਿਟਾਇਰ ਕਰਤੇ, ਘਰਾਂ ਨੂੰ ਤੋਰ ਤੇ। ਸਾਡੇ ਜਵਾਕਾਂ ਦਾ ਕੋਈ ਹੱਕ ਨਹੀਂ ਹੈਗਾ ਦੱਸੋ ਵੀ ਇੱਥੇ ਪੰਜਾਬ 'ਚ ਰਹਿਣ ਦਾ?
ਹਾਂ।
ਫਿਰ ਅਸੀਂ ਕਹਿ ਦਿੰਦੇ ਹਾਂ ਗੋਰੇ ਬੁਲਾਵਾਂਗੇ ਅਸੀਂ, ਬਾਹਰੋਂ ਐਂ ਕਰਾਂਗੇ, ਜੋ ਕਰਾਂਗੇ।
ਹਾਂਜੀ।
ਇਹ ਮੈਂ ਤਾਂ ਬੋਲ ਰਿਹਾ ਕਿਉਂਕਿ ਤੁਸੀਂ ਵੀ ਮੇਰੇ ਵਾਂਗੂ ਇੰਪਲਾਈ ਹੋ, ਠੀਕ ਹੈ ਜੀ।
ਹਾਂਜੀ।
ਤੁਹਾਡਾ ਸਤਿਕਾਰ ਆ ਜੀ, ਤੁਸੀਂ ਸਾਨੂੰ ਫੋਨ ਕੀਤਾ, ਪਰ ਕਿਰਪਾ ਕਰਕੇ ਜੇ ਜੇ ਤੁਹਾਡੇ ਹੱਥ ਵੱਸ ਹੈਗੀ ਆ ਤੇ ਮੇਰੀ ਆਹੀ ਰਿਕਾਰਡਿੰਗ ਉਹਨਾਂ ਨੂੰ ਇੱਦਾਂ ਹੀ ਪਾ ਦਿਓ।
ਹਾਂਜੀ। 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 ਕੋਈ ਗੱਲ ਨਹੀਂ, ਤੁਹਾਡੀ ਜਾਣਕਾਰੀ ਉਹਨਾਂ ਤੱਕ ਪਹੁੰਚਾ ਦਿੱਤੀ ਜਾਏਗੀ ਜੀ।
ਹਾਂਜੀ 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 ਤੁਹਾਡਾ ਤੁਸੀਂ ਤਾਂ ਤੁਹਾਡਾ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਪੁੱਛਣ ਫੋਨ ਲਾਇਆ। ਪਰ ਅਸੀਂ ਇੰਨੇ ਕੁ ਮਤਲਬ ਅੰਦਰੋਂ ਭਰੇ ਹੋਏ ਹਾਂ, ਇੰਨੇ ਕੁ ਦੁਖੀ ਹਾਂ ਕਿ ਦੱਸੋ ਤੁਸੀਂ ਵੀ ਹੁਣ ਪੰਦਰਾਂ ਹਜ਼ਾਰ ਦੇ ਵਿੱਚ ਕਿਹੜਾ ਬੰਦਾ ਘਰ ਚਲਾ ਲੂਗਾ?
ਹਾਂਜੀ।
ਕਹਿਣ ਨੂੰ ਅਸੀਂ ਮਾਸਟਰ ਹੁੰਦੇ ਹਾਂ ਜੀ।
ਹਾਂਜੀ ਸਰ।
ਹਾਂਜੀ, ਫੇਰ ਸਾਡਾ ਕੰਪੈਰੀਜ਼ਨ ਕਰ ਦਿੰਦੇ ਆ ਫਿਰ ਦੂਸਰੇ। ਮੈਂ ਨਹੀਂ ਕਹਿੰਦਾ ਵੀ ਕੋਈ ਕੰਮ ਛੋਟਾ ਜਾਂ ਵੱਡਾ ਹੁੰਦਾ, ਪਰ ਊਂ ਅਸੀਂ ਕੌਮ ਦੇ ਨਿਰਮਾਤਾ ਵਾਂ ਜੀ, ਜੋ ਜਵਾਕਾਂ ਦਾ ਭਵਿੱਖ ਬਣਾ ਰਹੇ ਹਾਂ। ਬੱਚਿਆਂ ਦਾ ਭਵਿੱਖ ਤਾਂ ਤਾਂ ਬਣੂਗਾ ਜੇ ਸਾਡਾ ਬਣੂਗਾ।
ਹਾਂਜੀ ਸਰ, ਸਹੀ ਆ।
ਛੱਤੀ ਛੱਤੀ ਤਰ੍ਹਾਂ ਦਾ ਕੰਮ ਸਾਡੇ ਤੋਂ ਲਿਆ ਜਾਂਦਾ। ਮੈਂ I T I ਇੰਸਟ੍ਰਕਟਰ ਬੋਲਦਾ।
ਹਾਂ। ਅੱਛਾ ਸਰ।
ਤੇ ਸਾਡੇ ਨਾਲ ਦੇ ਵਿਚਾਰੇ ਚਾਰ ਦਿਨ ਹੋ ਗਏ ਉੱਥੇ ਗਾਂਧੀ ਪਾਰਕ 'ਚ ਬੈਠਿਆਂ ਨੂੰ, ਆਪਣੇ ਤਰਨ ਤਾਰਨ ਸਾਹਿਬ, ਤੇ CM ਸਾਹਿਬ ਰੋਜ਼ ਆਉਂਦੇ ਆ ਤੇ ਉੱਤੋਂ ਦੀ ਉੱਡ ਕੇ ਚੱਲ ਜਾਂਦੇ।
ਸਰ ਤੁਸੀਂ ਚਾਹੁੰਦੇ ਹੋ।
ਕੀ ਉਹਨਾਂ ਨੂੰ ਦਿਸਦਾ ਨਹੀਂ ਉੱਥੇ ਵਿਚਾਰੇ ਜਿਹੜੇ ਬੈਠੇ ਆ?
ਹਾਂਜੀ, ਕੋਈ ਗੱਲ ਨਹੀਂ ਸਰ।
ਸਾਰਾ ਕੁਛ ਨਾਲੇ ਸੀ I D ਵਗੈਰਾ ਸਭ ਕੁਛ ਉਹਨਾਂ ਦੇ ਕੋਲੇ ਆ। ਸੋ ਕਿਰਪਾ ਕਰਕੇ ਇਹ ਵਾਲੀਆਂ ਫੀਡਬੈਕਾਂ ਲੈਣ ਦੀ, ਚਲੋ ਤੁਹਾਡਾ ਜੋ ਵੀ ਸਿਸਟਮ ਹੈਗਾ ਮੈਂ ਨਹੀਂ ਰੋਕਦਾ, ਤੁਸੀਂ ਵੀ ਮੇਰੇ ਵਰਗੂ EMPLOYE ਹੋ, ਤੁਸੀਂ ਫੀਡਬੈਕ ਲੈ ਰਹੇ ਹੋ, ਤੁਹਾਡਾ ਧੰਨਵਾਦ, ਤੁਸੀਂ ਮੇਰੀ ਵੱਡੀ ਛੋਟੀ ਭੈਣ ਹੋ ਸਕਦੇ ਹੋ, ਠੀਕ ਹੈ ਜੀ।
ਹਾਂ।
ਪਰ ਕਿਰਪਾ ਕਰਕੇ ਉਹਨਾਂ ਨੂੰ ਕਹੋ ਕਿ ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ, ਠੀਕ ਹੈ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ, ਮੈਂ ਤੁਹਾਡੀ ਜਾਣਕਾਰੀ ਉਹਨਾਂ ਤੱਕ ਪਹੁੰਚਾ ਦਾਂਗੀ।
ਹਾਂਜੀ ਹਾਂਜੀ ਕਿਉਂਕਿ ਇਹੋ ਜਿਹੀਆਂ ਮਿੱਠੀਆਂ ਤੇ ਆਪਾਂ ਨੂੰ ਉਹ ਚੀਜ਼ ਦੀ ਲੋੜ ਨਹੀਂ।
ਸਰ ਤੁਸੀਂ ਚਾਹੁੰਦੇ ਹੋ।
ਇਹ ਚੀਜ਼ਾਂ ਲਈ ਤਾਂ ਉਹੀ ਬੰਦੇ ਜਿਹੜੇ ਕੰਮ ਕਰਕੇ ਰਾਜੀ ਨੇ ਉਹੀ ਖੁਸ਼ ਹੋਣਗੇ। ਅਸੀਂ ਇਹ ਚੀਜ਼ਾਂ ਤੋਂ ਨਹੀਂ ਖੁਸ਼ ਵੀ ਬਿਜਲੀ ਦਾ ਬਿੱਲ ਨਹੀਂ ਆਇਆ ਜਾਂ ਸੋ ਔਨ ਸੋ ਔਨ, ਠੀਕ ਹੈ ਜੀ। ਜੇਕਰ ਚੰਗਾ ਆਪਾਂ ਕਮਾਵਾਂਗੇ ਤਾਂ ਅਸੀਂ ਬਿੱਲ ਵੀ ਪੇ ਕਰ।
ਹਾਂਜੀ। ਹਾਂਜੀ ਸਰ। ਸਰ ਤੁਸੀਂ ਚਾਹੁੰਦੇ ਹੋ ਕਿ ਇਹ ਸਰਕਾਰ ਦੁਬਾਰੇ ਆਉਣੀ ਚਾਹੀਦੀ ਆ?
ਮੈਡਮ ਸਾਡਾ ਹੱਲ ਕਰੂਗੀ ਤਾਂ ਅਸੀਂ ਤਾਂ ਫਿਲਹਾਲ ਤਾਂ ਕਲਪੇ ਹੋਏ ਹਾਂ ਜੀ, ਠੀਕ ਹੈ। ਤੇ ਜੇ ਹੁਣ ਜੇ ਮੰਨ ਲਓ ਕੋਈ ਜਵਾਕ ਰੋਂਦਾ ਪਿਆ, ਜੇ ਉਹਨੂੰ ਕੋਈ ਵਰਾਊਗਾ ਤੇ ਉਹੀ ਉਹਨੂੰ ਚੰਗਾ ਲੱਗੂਗਾ।
ਹਾਂਜੀ।
ਸਾਡੇ ਲਈ ਤਾਂ ਉਹੀ ਚੰਗਾ ਹੋਊ ਜਿਹੜਾ ਸਾਡੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਊਗਾ। ਰਿਪੀਟ ਤਾਂ ਤਾਂ ਹੀ ਕਰਾਵਾਂਗੇ ਜੇਕਰ ਸਾਡੀ ਕੋਈ ਸੁਣੂਗਾ ਇੱਥੇ।
ਹਾਂਜੀ।
ਚਾਰ ਸਾਲ ਹੋ ਗਏ, ਸਾਡੀ ਕਿਸੇ ਨੇ ਨਹੀਂ ਸੁਣੀ।
ਹਾਂਜੀ।
ਹਾਲਾਂਕਿ ਅਸੀਂ ਸਭ ਤੋਂ ਵੱਧ ਜ਼ੋਰ ਲਾਇਆ ਸੀ, ਨੌਜਵਾਨ ਪੀੜ੍ਹੀ ਨੇ ਸਭ ਤੋਂ ਵੱਧ ਜ਼ੋਰ ਲਾਇਆ ਸੀ ਕਿ ਇਹ ਸਰਕਾਰ ਜਿਹੜੀ ਨਵੀਂ ਬਦਲਾਅ ਦੀ ਸਰਕਾਰ ਆ, ਇਹ ਆਉਣੀ ਚਾਹੀਦੀ ਹੈ। ਪਰ ਸਾਨੂੰ ਦੱਸੋ ਫਾਇਦਾ ਕੀ ਹੋਇਆ, ਲਾਭ ਕੀ ਹੋਇਆ? ਜਿੱਦਾਂ ਪਹਿਲਾਂ ਖੜੇ ਸੀ ਉੱਥੇ ਹੀ ਖੜੇ ਆ। ਹਰੇਕ ਬੰਦੇ ਦੀ ਦਿਹਾੜੀ ਵੱਧਦੀ ਹੈ, ਮਜ਼ਦੂਰ ਦੀ ਦਿਹਾੜੀ ਵੱਧਦੀ ਹੈ, ਤੇ ਸਾਡੀ ਚਾਰ ਪੰਜ ਸਾਲ ਹੋ ਗਏ, ਸਾਡੀ ਕੀ ਵਧਿਆ? ਕੁਛ ਵੀ ਨਹੀਂ ਵਧਿਆ।
ਹਾਂਜੀ।
ਸਮਝਦੇ ਹੋ ਕਿ ਨਹੀਂ ਗੱਲ?
ਕੋਈ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਏਗਾ ਜੀ, ਮੈਂ ਸਮਝਦੀ ਹਾਂ।
ਨਹੀਂ, ਸੀਰੀਅਸਲੀ ਕਹਿ ਰਿਹਾ ਜੀ ਭੈਣ ਜੀ, ਜੇਕਰ ਤੁਹਾਡੇ ਹੱਥ ਵੱਸ ਹੋਇਆ ਨਾ, ਜਿਵੇਂ ਮੈਂ ਬੋਲਿਆ, ਠੀਕ ਹੈ, ਇਹ ਸਾਰੀ ਬਣੀ ਬਣਾਈ ਰਿਕਾਰਡਿੰਗ ਜੇਕਰ ਤੁਸੀਂ ਪਹੁੰਚਾ ਸਕਦੇ ਹੋਏ, ਠੀਕ ਹੈ।
ਹਾਂਜੀ।
ਬਾਕੀ ਕੋਸ਼ਿਸ਼ ਕਰੂੰਗਾ ਮੈਂ ਵੀ ਆਹ ਵਾਲੀ ਕਾਲ ਜਿਹੜੀ ਤੁਹਾਡੀ ਮਤਲਬ ਕਿਸੇ ਤੱਕ ਪਹੁੰਚਾ ਸਕਾਂ।
ਹਾਂਜੀ ਸਰ।
ਪਰ ਤੁਹਾਡਾ ਧੰਨਵਾਦ, ਚਲੋ ਜੀ ਜੀ ਆਇਆਂ ਨੂੰ ਕਹਿੰਦੇ ਹੁੰਦੇ ਆ ਵੀ ਤੁਸੀਂ ਸਾਨੂੰ ਫੋਨ ਲਾਇਆ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਸਤਿਕਾਰ ਹੈ ਜੀ।
ਹਾਂਜੀ। ਹਾਂਜੀ। ਹਾਂਜੀ ਸਰ, ਤੁਸੀਂ ਮਾਨ ਸਾਹਿਬ ਨੂੰ ਕੁਝ ਹੋਰ ਕਹਿਣਾ ਚਾਹੁੰਦੇ ਹੋ? ਮੈਂ ਤੁਹਾਡਾ ਸੁਨੇਹਾ ਉਹਨਾਂ ਤੱਕ ਪਹੁੰਚਾ ਦਾਂਗੀ।
ਆਹ ਤੁਹਾਡਾ ਸਾਰਾ ਗੋਬਕ ਤੁਹਾਡੇ ਮਨ ਦਾ ਕੱਢਤਾ ਮੈਡਮ, ਹੋਰ ਦੱਸੋ ਕੀ ਕਰੀਏ ਹੁਣ? ਪੰਦਰਾਂ ਹਜ਼ਾਰ ਦੇ ਜਵਾਕ ਪੜ੍ਹਾਵਾਂਗੇ, ਰੋਟੀ ਖਾਵਾਂਗੇ ਕਿ ਆਪਦਾ ਕੋਈ ਕੱਪੜਾ ਲਵਾਂਗੇ, ਦੱਸੋ ਤੁਸੀਂ ਮੈਨੂੰ।
ਠੀਕ ਹੈ ਜੀ, ਮਾਨ ਸਾਹਿਬ ਨੇ ਤੁਹਾਡੇ ਪਰਿਵਾਰ ਦੀ ਤਰੱਕੀ ਲਈ ਸ਼ੁਭਕਾਮਨਾਵਾਂ ਭੇਜੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲੀਆਂ ਸ਼ੁਭ ਕਾਮਨਾਵਾਂ ਨਾਲ ਮੈਡਮ ਕੁਛ ਬਣੂਗਾ? ਦੱਸੋ ਤੁਸੀਂ ਮੈਨੂੰ। ਫਤਿਹ ਆ, ਗੁਰੂ ਫਤਿਹ ਪ੍ਰਵਾਨ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡੀ ਜਾਣਕਾਰੀ ਪਹੁੰਚਾ ਦਾਂਗੀ ਮੈਂ ਉਹਨਾਂ ਤੱਕ ਜੀ, ਧੰਨਵਾਦ।
ਬਹੁਤ ਧੰਨਵਾਦ।